ਜਲੰਧਰ ਦੇ ਇੱਕ ਹੋਟਲ 'ਚ ਵਿਆਹ ਸਮਾਗਮ 'ਚ ਸਾਰੀਆਂ ਰਸਮਾਂ ਠੀਕ-ਠਾਕ ਚੱਲ ਰਹੀਆਂ ਸੀ, ਪਰ ਅਚਾਨਕ ਹੀ ਕੁਝ ਸਮੇਂ ਬਾਅਦ ਵਿਆਹ ਸਮਾਗਮ 'ਚ ਹੰਗਾਮਾ ਹੋ ਗਿਆ। ਹੰਗਾਮਾ ਉਸ ਸਮੇਂ ਹੋਇਆ ਜਦੋਂ ਵਿਆਹ ਸਮਾਗਮ 'ਚ ਖੁਦ ਨੂੰ ਲਾੜੇ ਦੀ ਪਹਿਲੀ ਪਤਨੀ ਦੱਸ ਰਹੀ ਇੱਕ ਕੁੜੀ ਆ ਪਹੁੰਚੀ। ਇਸ ਦੌਰਾਨ ਗੁੱਸੇ 'ਚ ਆਏ ਲਾੜੇ ਨੇ ਮਿਆਨ 'ਚੋਂ ਤਲਵਾਰ ਕੱਢ ਕੇ ਹਵਾ 'ਚ ਲਹਿਰਾ ਦਿੱਤੀ, ਜਿਸ ਨੂੰ ਦੇਖ ਕੇ ਸਭ ਨੂੰ ਭਾਜੜਾਂ ਪੈ ਗਈਆਂ। ਦਰਅਸਲ ਵਿਆਹ ਸਮਾਗਮ 'ਚ ਪਹੁੰਚੀ ਇੱਕ ਕੁੜੀ ਨੇ ਖੁਦ ਨੂੰ ਲਾੜੇ ਦੀ ਪਤਨੀ ਦੱਸ ਕੇ ਦੂਜਾ ਵਿਆਹ ਕਰਨ ਦਾ ਇਲਜ਼ਾਮ ਲਾ ਦਿੱਤਾ, ਜਿਸ ਨੂੰ ਸੁਣ ਕੇ ਸਭ ਦੇ ਮੂੰਹ ਖੁੱਲੇ ਦੇ ਖੁੱਲੇ ਰਹਿ ਗਏ। ਸਿਰਫ ਇੰਨਾ ਹੀ ਨਹੀਂ, ਲੜਕੀ ਨੇ ਆਪਣੇ ਵਿਆਹ ਦੀਆਂ ਫੋਟੋਆਂ ਅਤੇ ਹੋਰ ਸਬੂਤ ਦਿਖਾ ਕੇ ਸਾਰਿਆਂ ਦੇ ਹੋਸ਼ ਉਡਾ ਦਿੱਤੇ। ਜਾਣਕਾਰੀ ਮੁਤਾਬਕ ਹੋਟਲ 'ਚ ਨਕੋਦਰ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਦਾ ਵਿਆਹ ਚੱਲ ਰਿਹਾ ਸੀ। ਇਸ ਦੌਰਾਨ ਆਪਣੇ ਆਪ ਨੂੰ ਲਾੜੇ ਦੀ ਪਹਿਲੀ ਪਤਨੀ ਕਹਿਣ ਵਾਲੀ ਕੁੜੀ ਆਪਣੇ ਵਕੀਲ ਨਾਲ ਆ ਪਹੁੰਚੀ ਅਤੇ ਵਿਆਹ ਸਮਾਗਮ ਨੂੰ ਹੰਗਾਮੇ ਵਿੱਚ ਤਬਦੀਲ ਕਰ ਦਿੱਤਾ।
ਜਿਸ 'ਚ ਉਹਨਾਂ ਨੇ ਦੱਸਿਆ ਹੈ ਵੀ ਤੁਹਾਡੀ ਅੰਗੇਜਮੈਂਟ ਹੋਈ ਵੀ, ਉਹ ਕੀ ਹੈ ਮਾਮਲਾ ਸਰ?
ਸਰ, ਮੇਰੀ ਕੋਈ ਅੰਗੇਜਮੈਂਟ ਨਹੀਂ ਹੋਈ ਪਈ, ਮੇਰਾ ਰੋਕਾ ਹੋਇਆ ਸੀਗਾ। ਉਹ ਮੈਂ ਕੰਪਲੇਂਟ 'ਚ ਵੀ ਮੈਂਸ਼ਨ ਕੀਤਾ ਕਿ ਮੇਰਾ ਰੋਕਾ ਹੋਇਆ ਸੀਗਾ, ਪਰ ਜ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਆਲਰੇਡੀ ਮੈਰਿਡ ਹੈਗੀ ਹਾਂ ਪੇਪਰਾਂ 'ਚ, ਠੀਕ ਹੈ ਨਾ, ਅਤੇ ਮੈਂ ਇਸ ਮੈਂ ਵਿਆਹ ਨਹੀਂ ਕਰਾ ਸਕਦੀ। ਮੁੰਡੇ ਨੂੰ ਮੈਂ ਅਲੱਗ ਤੋਂ ਵੀ ਦੱਸਿਆ, ਫਿਰ ਜਦੋਂ ਗੱਲ ਖਿਲਰ ਗਈ ਮੈਂ ਉਹਦੇ ਘਰਦਿਆਂ ਨੂੰ ਵੀ ਦੱਸਿਆ। ਇਸ ਲਈ ਉਹ ਰੋਕਾ ਤੋੜਤਾ ਹੋਇਆ ਕਾਫੀ ਟਾਈਮ ਤੋਂ।
ਕਿੰਨੀ ਦੇਰ ਹੋ ਗਈ ਉਹਨਾਂ ਤੋਂ?
ਹੋਣ ਤੋਂ ਬਾਅਦ ਮੈਂ ਹਫ਼ਤਾ ਵੀ ਨਹੀਂ ਰਹੀ ਹੋਣੀ ਅਤੇ ਮੈਂ ਉਹਨੂੰ ਦੱਸਤਾ ਕਿ ਮੇਰਾ ਰੋਕਾ ਟੁੱਟ ਗਿਆ ਹੋਇਆ।
ਔਰ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਫੋਟੋਆਂ ਦਿਖਾਈਆਂ ਹੈ, ਉਹਦੇ ਵਿੱਚ ਕੋਈ ਹੋਰ ਅਲੱਗ-ਅਲੱਗ ਤਰ੍ਹਾਂ ਦੇ ਮੁੰਡੇ ਜਿਹੇ ਨਾਲ, ਹਾਂ, ਮੁੰਡਿਆਂ ਦੇ ਨਾਲ ਤੁਹਾਡੀ ਫੋਟੋਆਂ ਹੈਗੀਆਂ।
ਹੂੰ ਅਲੱਗ-ਅਲੱਗ ਤਰ੍ਹਾਂ ਦੇ ਮੁੰਡੇ, ਅਲੱਗ-ਅਲੱਗ ਮੁੰਡੇ ਤਰ੍ਹਾਂ ਦੇ।
ਹਾਂਜੀ।
ਉਹ ਫੋਟੋ ਤਾਂ ਮੇਰੇ ਇਹਦੇ ਫਰੈਂਡਸ ਨਾਲ ਵੀ ਹੈਗੀਆਂ। ਇਹਦਾ ਫਰੈਂਡ ਇੱਥੇ ਇਕਬਾਲ ਹੈ, ਸਾਹਿਲ ਹੈ, ਵਿਸ਼ੂ ਹੈ, ਉਹਨਾਂ ਨਾਲ ਵੀ ਹੈਗੀਆਂ। ਇਹਦਾ ਮੈਂ ਜੇ ਮੇਰੇ ਫਰੈਂਡਸ ਹੈ ਇਹਦਾ ਮਤਲਬ ਇਹ ਨਹੀਂ ਕਿ ਮੈਂ ਗਲਤ ਹਾਂ। ਜੇ ਮੈਂ ਸਾਰਿਆਂ ਨਾਲ ਗਲਤ ਹਾਂ, ਮੈਂ ਸਾਰਿਆਂ 'ਤੇ ਕੇਸ ਕਰਾਂ, ਇੱਥੇ ਕਿਉਂ ਕਰਾਂ?
ਇਸ ਦੇ ਨਾਲ ਹੀ ਕੁੜੀ ਦੇ ਵਕੀਲ ਦਾ ਕੀ ਕਹਿਣਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਤੇ ਸਰ, ਇੱਕ ਇੱਕ ਉਹਨਾਂ ਦੀ ਮੈਰਿਜ ਨੂੰ ਕਾਫੀ ਟਾਈਮ ਹੋ ਗਿਆ, ਇਹਨਾਂ ਨੇ ਮੰਦਿਰ 'ਚ ਮੈਰਿਜ ਕੀਤੀ ਸੀਗੀ ਤੇ ਹੁਣ ਉਹ ਮੁੰਡਾ ਇੱਕ ਹੋਰ ਮੈਰਿਜ ਕਰਵਾਉਂਦਾ ਪਿਆ ਆ ਤੇ ਉਹਨੇ ਮੁੰਡੇ ਨੇ ਸੈਕਸ਼ਨ ਨੌਂ ਦਾ ਇਹਨਾਂ ਤੇ ਦਿੱਤਾ ਵੀ ਹੋਇਆ ਸੀ ਕਿ ਮੇਰੇ ਨਾਲ ਘਰ ਆ ਕੇ ਆਪਣਾ ਘਰ ਵਸਾ ਲੇ। ਤੇ ਹੁਣ ਉਹ ਇਦਾਂ ਦੂਜੀ ਮੈਰਿਜ ਕਰਵਾ ਨਹੀਂ ਸਕਦਾ ਬਿਨਾਂ ਡਾਈਵੋਰਸ ਦੇ, ਕਿਉਂਕਿ ਹਿੰਦੂ ਮੈਰਿਜ ਐਕਟ 'ਚ ਇਹ ਨਹੀਂ ਹੈਗਾ ਲਿਖਿਆ ਕਿਤੇ ਵੀ ਕਿ ਇਹ ਦੂਜੀ ਮੈਰਿਜ ਕਰਵਾ ਸਕਦਾ। ਅਗਰ ਇਹ ਮੁਸਲਿਮ ਆ ਤੇ ਫਿਰ ਕਰਵਾ ਸਕਦਾ ਹੈ, ਹਿੰਦੂ ਐਕਟ 'ਚ ਨਹੀਂ ਕਰਵਾ ਸਕਦਾ। ਤੇ ਇਹੋ ਹੀ ਆ ਹੁਣ ਕਿ ਇਹਨੂੰ ਇਨਸਾਫ ਹੀ ਮਿਲਣਾ ਚਾਹੀਦਾ ਹੈ।
ਉਹ ਕਹਿੰਦੇ ਕਿ ਸ- ਕੋਈ ਕਾਨੂੰਨੀ ਤੌਰ ਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ, ਨਾ ਮੈਂ ਵਿਆਹ ਕਰਾਇਆ। ਉਹ ਕਹਿੰਦੇ ਕਿ ਮੈਨੂੰ ਪ੍ਰੂਫ ਵਿਖਾ ਦੇਣ ਕੋਈ ਵੀ।
ਪ੍ਰੂਫ, ਹਾਂ ਬਿਲਕੁਲ, ਪ੍ਰੂਫ ਸਾਰੇ ਹੈਗੇ ਆ ਸਾਡੇ ਕੋਲ, ਕਿਉਂਕਿ ਪ੍ਰੂਫ ਹੈਗੇ ਆ। ਸੈਕਸ਼ਨ ਨੌਂ ਦਾ ਇਦਾਂ ਕੋਈ ਕਿਸੇ ਤੇ ਨਹੀਂ ਕਰ ਸਕਦਾ। ਅਗਰ ਉਹਨਾਂ ਨਾਲ ਮੈਰਿਜ ਹੋਈ ਆ ਘਰ ਵਸਾਉਣ ਬਾਰੇ, ਉਹਨਾਂ ਨੂੰ ਅਸੀਂ ਕਹਿ ਸਕਦੇ, ਕਿਸੇ ਹੋਰ ਨੂੰ ਤਾਂ ਨਹੀਂ ਨਾ ਕਹਿ ਸਕਦੇ। ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਆ।
ਅੱਛਾ, ਹੁਣ ਉਹਨਾਂ ਦੇ ਵਿਆਹ ਹੋ ਗਿਆ ਉਹਨਾਂ ਦਾ ਦੂਜਾ ਵਿਆਹ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਦੂਜਾ ਵਿਆਹ ਹੋ ਗਿਆ, ਤੇ ਫਿਰ ਹੁਣ ਤੁਹਾਡਾ ਕੀ ਅਗਲਾ ਕਦਮ ਹੈ?
ਹਾਂਜੀ। ਇਹ ਮੈਰਿਜ ਨੂੰ ਮੰਨਿਆ ਤਾਂ ਨਹੀਂ ਜਾਊਗਾ, ਠੀਕ ਆ।
ਹੂੰ।
ਇੱਕ ਕੁੜੀ ਦੀ ਤਾਂ ਲਾਈਫ ਖਰਾਬ ਹੋਈ ਹੋਈ ਆ, ਦੂਜੀ ਦੀ ਨਹੀਂ ਹੋ ਸਕਦੀ ਨਾ।
ਉਧਰ ਇਸ ਸੰਬੰਧੀ ਲਾੜੇ ਦਾ ਕਹਿਣਾ ਹੈ ਕਿ ਕੁੜੀ ਦੀ ਵੀ ਪਹਿਲਾਂ ਹੀ ਮੰਗਣੀ ਹੋ ਚੁੱਕੀ ਹੈ ਅਤੇ ਉਸ ਦਾ ਇਸ ਕੁੜੀ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਵਿਆਹ ਨਹੀਂ ਹੋਇਆ।
ਮਾਮਲਾ ਭਾਜੀ, ਉਹ ਕੁੜੀ ਐਲੀਗੇਸ਼ਨ ਇਹ ਲਾ ਰਹੀ ਆ ਕਿ ਮੇਰਾ ਮੁੰਡੇ ਨਾਲ ਵਿਆਹ ਪਹਿਲਾਂ ਹੋਇਆ ਵਾ। ਚਾਰ ਨੰਬਰ ਚੌਂਕੀ 'ਚ ਇਹਨੇ ਮੇਰੇ 'ਤੇ ਕੇਸ ਲਾਇਆ, ਕਹਿੰਦੀ ਮੇਰਾ ਵਿਆਹ ਕਰਾਓ। ਫਿਰ ਉਹ ਕਾਹਦਾ ਕੇਸ ਲਾਇਆ ਇਹਨੇ ਕਿ ਮੇਰਾ ਵਿਆਹ ਕਰਾਓ? ਮੀਨਸ ਕਿ ਵਿਆਹ ਨਹੀਂ ਹੋਇਆ, ਇਸ ਲਈ ਲਾਇਆ ਉਹਨੇ, ਠੀਕ ਆ। ਫਿਰ ਉਹ ਕੇਸ ਟਰਾਂਸਫਰ ਹੋਇਆ ਏ ਸੀ ਪੀ ਚੱਡੇ ਕੋਲ, ਉੱਥੇ ਤਰੀਕ ਰੱਖਤੀ ਜੀ ਉਹਨਾਂ ਨੇ ਕਿ ਤੁਹਾਡਾ ਇਸ ਤਰੀਕ ਨੂੰ ਜੀ ਵਿਆਹ ਹੋ ਜਾਊਗਾ, ਠੀਕ ਆ ਜੀ। ਜੋ ਵੀ ਆ ਉਹਨਾਂ ਨੇ ਕੀਤਾ ਕਿ ਇਸ ਤਰੀਕ ਨੂੰ ਤੁਹਾਡਾ ਵਿਆਹ, ਅਸੀਂ ਪਹੁੰਚੇ ਰਹੇ ਜਿੱਦਾਂ ਵੀ ਆ। ਇਹ ਕੁੜੀ ਫਿਰ ਉੱਥੇ ਵਿਆਹ ਤੋਂ ਮੁੱਕਰ ਕੇ ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਇਹ ਮੈਂ ਜ਼ਿੰਦਗੀ ਖਰਾਬ ਕਰਨੀ ਆ, ਏ ਸੀ ਪੀ ਚੱਡਾ। ਉਸ ਤੋਂ ਬਾਅਦ ਕੇਸ ਕੇਸ ਟਰਾਂਸਫਰ ਹੋਇਆ ਆਪਣੇ ਮਨਦੀਪ ਸਿੰਘ ਜੀ ਕੋ, ਠੀਕ ਆ, ਆਪਣੇ ਉਹਨਾਂ ਨੇ ਕੋ ਵੀ ਇਹ ਇੱਦਾਂ ਹੀ ਮੁੱਕਰੀ, ਉੱਥੋਂ ਭੱਜ ਗਈ ਜੀ ਇਹ।
ਕੁੜੀ ਦਾ ਆਰੋਪ ਹੈ ਵੀ ਮੇਰੇ ਕੋਲ ਕੁਝ ਫੋਟੋਆਂ ਨਿਊਡ ਕੁਛ ਹੈ ਇਹੋ ਜਿਹੀ ਹੈ।
ਹਾਂਜੀ ਭਾਜੀ, ਵੀ ਦੇਖੋ ਮੇਰੀ ਗੱਲ ਸੁਣੋ, ਰਿਲੇਸ਼ਨ ਤਾਂ ਸਾਰਿਆਂ ਦੇ ਹੁੰਦੇ ਆ, ਠੀਕ ਆ, ਰਿਲੇਸ਼ਨ ਤਾਂ ਸਾਰਿਆਂ ਦੇ ਹੁੰਦੇ ਆ। ਪਹਿਲਾਂ ਮਤਲਬ ਕਿ ਫਰੈਂਡ ਸੀਗੀ ਮੇਰੀ ਉਹ, ਠੀਕ ਨਹੀਂ, ਮਤਲਬ ਕਿ ਵਿਆਹ ਵਾਲਾ ਇੱਦਾਂ ਦਾ ਕੋਈ ਚੱਕਰ ਨਹੀਂ ਸੀਗਾ ਸਾਡਾ, ਵਿਆਹ ਵਾਲਾ ਕੋਈ ਚੱਕਰ ਨਹੀਂ ਸੀਗਾ ਸਾਡੇ।
ਕੀ ਕੁੜੀ ਨੇ ਵੀ ਅੰਗੇਜਮੈਂਟ ਕਰਾਈ ਹੋਈ ਕੁਛ ਏਦਾਂ ਦਾ?
ਹਾਂਜੀ ਭਾਜੀ, ਕੁੜੀ ਨੇ ਅੰਗੇਜਮੈਂਟ ਕਰਾਈ ਜੀ, ਮੁੰਡੇ ਦਾ ਨਾਂ ਆਦਿ ਆ ਜੀ, ਜਿੰਨਾ ਇਹਦੀ ਅੰਗੇਜਮੈਂਟ ਹੋਈ ਆ।
ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਨਾਮ ਦੀ ਲੜਕੀ ਹੈ, ਉਹਨੇ ਕੰਪਲੇਂਟ ਦਿੱਤੀ ਹੈ ਗੁਰਵਿੰਦਰ ਸਿੰਘ ਲੜਕੇ ਤੇ। ਉਹ ਉਹਨਾਂ ਦਾ ਕਹਿਣਾ ਵਾ ਕਿ ਲੜਕਾ ਜਿਹੜਾ ਉਹਨਾਂ ਦਾ ਹਸਬੈਂਡ ਹੈ, ਉਹ ਲੜਕੇ ਦੀ ਮੈਰਿਜ ਹੋ ਰਹੀ ਹੈ। ਇਹਨਾਂ ਕੋਲ ਅਦਰਵਾਈਜ਼ ਕੋਈ ਪ੍ਰੂਫ ਨਹੀਂ ਹੈ ਕਿ ਇਹਨਾਂ ਦਾ ਹਸਬੈਂਡ ਹੈ, because ਇਹਨਾਂ ਕੋਲ ਕੋਈ ਮੈਰਿਜ ਦੀਆਂ ਫੋਟੋਗ੍ਰਾਫਸ ਨਹੀਂ ਸੀਗੀਆਂ, ਮੈਰਿਜ ਸਰਟੀਫਿਕੇਟ ਨਹੀਂ ਸੀਗਾ, ਬਟ ਇਹਨਾਂ ਕੋਲ ਇੱਕ ਐਫੀਡੇਵਿਟ ਹੈ। ਉਹ ਐਫੀਡੇਵਿਟ ਦੇ ਬਿਹਾਫ 'ਤੇ ਅਸੀਂ ਇੱਥੇ ਆਏ ਹਾਂ, ਬਟ ਉਹ ਲੜਕਾ ਨਹੀਂ ਮੰਨਦਾ ਪਿਆ। ਉਹ ਕਹਿੰਦਾ ਪਿਆ ਕਿ ਮੇਰੇ ਜਾਅਲੀ ਸਾਈਨ ਹੋਏ ਹੋਏ ਹੈ। ਸੋ ਉਸ ਚੀਜ਼ ਨੂੰ ਵੈਰੀਫਾਈ ਕਰਵਾਇਆ ਜਾਏਗਾ। ਹੁਣ ਅਸੀਂ ਇਹਨਾਂ ਤੋਂ ਕੰਪਲੇਂਟ ਲੈ ਲਈ ਹੋਈ ਹੈ ਤੇ ਉਹ ਕੰਪਲੇਂਟ 'ਤੇ ਜੋ ਅਗਰ ਤਾਂ ਇਹਨਾਂ ਦੇ ਅਗੇਂਸਟ ਆਉਂਦੀ ਹੈ ਕਿ ਇਹਨਾਂ ਦੇ ਸਾਈਨ ਪਾਏ ਜਾਂਦੇ ਆ, ਫਿਰ ਲੜਕੇ 'ਤੇ ਐਫ ਆਈ ਆਰ ਦਰਜ ਹੋਏਗੀ।
ਹੁਣ ਮੈਰਿਜ ਰੋਕ ਦਿੱਤੀ ਗਈ ਹੈ ਕਿ ਮੈਰਿਜ ਚੱਲ?
ਮੈਰਿਜ ਜੀ ਐਜ਼ it is ਹੈ, ਆਲਰੇਡੀ I think ਹੋ ਚੁੱਕੀ ਹੋਈ ਹੈ ਇਹਨਾਂ ਦੀ ਮੈਰਿਜ। ਸੋ ਹੁਣ ਅਗਰ ਬਾਅਦ ਵਿੱਚ ਪਾਇਆ ਜਾਂਦਾ ਤਾਂ ਫਿਰ ਇਹਨਾਂ 'ਤੇ ਕਾਰਵਾਈ ਹੋਏਗੀ ਸੈਕਿੰਡ ਮੈਰਿਜ।
ਫਿਲਹਾਲ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਇਸ ਮਾਮਲੇ ਦਾ ਅਸਲ ਸੱਚ ਕੀ ਹੈ, ਇਹ ਤਾਂ ਜਾਂਚ ਪੜਤਾਲ ਤੋਂ ਬਾਅਦ ਹੀ ਸਾਫ਼ ਹੋ ਪਾਏਗਾ। Bureau report, D five channel Punjabi.